ਕਟਾਈ ਘਾੜੋਂ ਸਿੱਖੇ ਗਰੀਬ ਜੰਦੋ ਜਾਓਗੇ ਅਸੀਂ ਤਾਂ ਕਹਨੇ ਪੁਕਾਰਾ ਸਾਡੀਆਂ ਸਿੱਖੇ ਜਾਈਏ ਸਾਨੂੰ ਕੋਈ ਰਸਤਾ ਦਾਜੀ ਸਾਨੂੰ ਰਸਤਾ ਜਾ ਪ੍ਰਭੂ ਜੀ ਦੱਸੋ ਕਿ ਅਸੀਂ ਕਿੱਥੇ ਜਾਣਾ ਸਰਕਾਰ ਆਈ ਹੈ ਨਾ ਦਾਨੋਸਾਰ ਦੇ ਲਈ ਜੀ ਸਾਨੂੰ ਦੱਸੋ ਅਸੀਂ ਜਾਗੇ ਕਿੱਥੇ ਅਸੀਂ ਦੇ ਵੀ ਟੁੱਟਾ ਮਰਦੇ ਜੀ ਸਾਡਾ ਭਗਵਾਨ ਦਮਨ ਜੀ ਤੁਸੀਂ ਆ ਸਾਡੀ ਪੁਕਾਰ ਸੁਣ ਲੋ ਅਸੀਂ ਕੁਛ ਨਹੀਂ ਕਰਨ ਜੋ ਕੇ ਸਾਡੀ ਸਾਡੀ ਪੁਕਾਰ ਹੀ ਤੁਹਾਡੇ ਤੱਕ ਨਹੀਂ ਸੀ ਮਰਨੇ ਬੈਰ ਤੱਕ ਪਹੁੰਚ ਗਈ ਅਸੀਂ ਮਰਨੇ ਆ ਰਹੇ ਹੋ ਜਿਹੜਾ ਵੀ ਹੁੰਦਾ ਜੀ ਇਹ ਹੀ ਹੌਸਲਾ ਦੇ ਕੇ ਜਾਂਦਾ ਜੀ ਅਸੀਂ ਕਰ ਦਾਂਗੇ ਅਸੀਂ ਕਰ ਦਾਂਗੇ ਅਸੀਂ ਆਸਤੇ ਬੈਠੇ ਆ ਜੀ ਅਸੀਂ ਆਸਤੇ ਨਾ ਮਾਤਾ ਮੇਰਾ ਨਾਂ ਸੱਪਣਾ ਕਿੰਨੇ ਸਮੇਂ ਤੋਂ ਰਹ ਰਹੇ ਹੋ ਉੱਥੇ ਆਹ ਮੈਂ ਬਚਪਨ ਸਾਡੇ ਇੱਥੇ ਹੋ ਗਿਆ ਸਾਡੇ ਜਨਮ ਬੀਬੀ ਇੱਥੇ ਹੋਇਆ ਵਿਆਹ ਵੀ ਸਾਡੇ ਇੱਥੇ ਹੋਏ ਨੇ ਜਦੋਂ ਦੇ ਸਾਡੇ ਮੁਕਦਮੇ ਸਾਡੇ ਲੋਕੀ ਵੋਟਾਂ ਲੈ ਜਾਂਦੇ ਨੇ ਤੇ ਤੁਹਾਡੇ ਨਾਮ ਤੇ ਜਗ੍ਹਾ ਹੋ ਜੂਗੀ ਜਗ੍ਹਾ ਹੋ ਕੇ ਕਿਹਦੇ ਸੁਣਨ ਤੇ ਮਕਾਨ ਹੁਣ ਬਣਾਣਾ ਤੁਸੀਂ ਹਾਂ ਇਹ ਕਹਿ ਗਿਆ ਸੀ ਬਾਰਸ਼ ਦੇ ਵਿੱਚ ਇਹ ਅਸੀਂ ਨਵਾਂ ਕਬਰਾਂ ਬਣਾਏ ਹੁਣ ਪੈਸੇ ਕਿੱਦਾਂ ਇਤਨਾ ਲਗੋ ਗ੍ਰਾਂਟ ਤੋਂ ਆਏਗਾ ਸੁਣਰਾਜ ਪ੍ਰਾਦਾ ਆ ਇਹ ਸਗਰੜ ਭਰਾਏ ਹੋਏ ਨਹੀਂ ਹੋਣੀਆਂ ਮੈਂ ਬੀਦਰ ਨਗਰ ਕੀ ਵਾਸੀ ਹਾਂ 99 ਕੀ ਹਾਂ ਰਹਿਣ ਵਾਲੀ ਹਾਂ 99 ਤੋਂ ਮੈਂ ਇੱਥੇ ਰਹਿ ਰਹੀ ਆ 99 ਤੋਂ ਇੱਥੇ ਚਾਤੀ ਚਲੀ ਘਰ ਸੀ ਜਦੋਂ ਇੱਥੇ ਵਸਿੰਦਾ ਹੋਇਆ ਸੀ ਹੁਣ ਸਾਡੇ 400 ਤੋਂ 800 ਘਰ ਹੋ ਚੁੱਕਾ ਆ ਵੀ ਅਸੀਂ ਇੱਥੋਂ ਨਹੀਂ ਜਾਣਾ ਪਹਿਲੋ ਪਾਵਰ ਕੱਟਦਾ ਇਹ ਸੀ ਵੀ ਜਦੋਂ ਪਹਿਤੇ 30 40 ਘਰ ਵਸਦੇ ਸੀਗੇ ਉਦੋਂ ਪਾਵਰ ਕੱਟਨੇ ਨਹੀਂ ਟਾਲਿਆ ਵੀ ਚਲੋ ਜੇ ਵਸਿੰਦਾ ਵਸਿੰਦੇ ਰਹਿਣ ਹੁਣ ਲੋਕਾਂ ਨੇ ਇੰਨਾ ਘਰ ਬਣਾ ਲਿਆ ਅਸੀਂ ਸਾਰੀ ਉਮਰ ਦਿੱਤੇ ਉੰਜ ਹੀ ਲਾਤੀ ਆ ਕਮਾ ਕੇ ਪੂਰੀ ਉਮਰ ਦੀ ਪੂੰਜੀ ਲਾਈ ਅਸੀਂ ਕਮਾ ਕੇ ਇਥੇ ਹੁਣ ਅਸੀਂ ਕਿੱਥੇ ਜਾਣਾ ਹੈ ਅਸੀਂ ਤਾਂ ਜਾ ਮਰਾਂਗੇ ਤੇ ਜਾ ਮਾਰਾਂਗੇ ਸਾਡਾ ਇਹ ਹੀ ਦੁਨੀਆ ਉਤਾਰੂ ਹੈ ਮਰਨ ਮਰਾਂ ਤੇ 800 ਕਰੋੜ ਟੋਟਲ ਪਬਲਿਕ ਬਹੁਤ ਹੈ ਹਜ਼ਾਰ ਤੋਂ ਜ਼ਿਆਦਾ ਦੁਨੀਆ ਹੋ ਚੁੱਕੀ ਹੈ ਇੱਥੇ ਕੱਲ ਵੀ ਮੀਡੀਆ ਆਈ ਸੀ ਪਰਸੋ ਵੀ ਆਏ ਸੀਗੇ ਵੀ ਬਹੁਤ ਦੁਨੀਆ ਸ਼ੁਕਰਵਾਰ ਤਾਂ ਸਾਨੂੰ ਕੱਢਾ ਪਹਿਲਾਂ ਸਾਨੂੰ ਦੱਸਿਆ ਨਹੀਂ ਵੀ ਤੁਹਾਡਾ ਨੋਟ ਨਿਕਲ ਗਿਆ ਤਿੰਨ ਤਰੀ ਦਾ ਨੋਟਿਸ ਆਇਆ ਸਾਨੂੰ ਸ਼ੁਕਰਵਾਰ ਨੂੰ ਤਲਾਸ਼ ਕਰਕੇ ਗਿਆ ਵੀ ਤੁਸੀਂ ਮੁਲਾਕਾਤ ਹੀ ਕਰ ਦਿਓ 3 ਘੰਟੇ 3 ਘੰਟੇ ਦੇ ਬਾਅਦ ਕੋਈ ਕਾਰਵਾਈ ਨਹੀਂ ਹੋਈ ਇੱਥੇ ਪੁਲਿਸ ਆਣੀ ਹੈ ਜੋ ਕੋਸ਼ਣਾ ਬੀਅਤੀ ਇੰਨੇ ਕੇ ਪਰੇਸ਼ਾਨ ਸੀ ਅਸੀਂ ਫੇਰ ਵੀ ਆਪਣੇ ਜਿੱਥੇ ਮੰਤਰੀਆਂ ਤੱਕ ਸਾਡੀ ਪਹੁੰਚ ਸੀ ਅਸੀਂ ਸਾਰਿਆਂ ਕੋਗੇ ਸਾਰਿਆਂ ਨੂੰ ਦਿਲਾ ਚਾਈਤਾ ਵੀ ਤੁਸੀਂ ਜਿੱਥੇ ਬੈਠੇ ਹੋ ਬੈਠੇ ਰਹੋ ਪਰ ਸਾਡੀ ਭਗਵਾਨ ਜਨਮ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ 30 35 35 ਸਾਲ ਤੋਂ ਇੱਥੇ ਵਸੇ ਆ ਪਈ ਆ ਸਾਲ ਤੋਂ ਵੀ ਦੁਨੀਆ ਇੱਥੇ ਰਹਿ ਰਹੀ ਆ ਵੀ ਇੱਥੇ ਹੀ ਰਹਿਣ ਦੇ ਜੀ ਜਣ ਵੀ ਗਰੀਬ ਜਨਤਾ ਨੂੰ ਨਾ ਉਜਾੜੋ ਵੀ ਜੇ ਤੁਸੀਂ ਕੋਈ ਚ ਵੀ ਜਾਣੀ ਅਸੀਂ ਤੁਹਾਡੀ ਜ਼ਮੀਨ ਦੀ ਗੱਗਰੀਆਂ ਜੇ ਤੁਸੀਂ ਇੱਥੇ ਕੀਮਤ ਪਾਣਾ ਚਾਹੁੰਦੇ ਹੋ ਇਸ ਪਲਾਟ ਦੀ ਅਸੀਂ ਤੁਹਾਨੂੰ ਪੈਸਾ ਭਰਨ ਨੂੰ ਤਿਆਰ ਆ ਪਰ ਸਾਨੂੰ ਇੱਥੋਂ ਗਰੀਬ ਜਨਤਾ ਨੂੰ ਨਾ ਠਾਲਿਆ ਜਾਵੇ ਪਹਿਲੇ ਵੀ ਕੇਸ ਹੋਏ ਤੇ ਆਪ ਹਾਰ ਗਏ ਤੇ ਨਹੀਂ ਅਸੀਂ ਦੋ ਕੇਸ ਜਿੱਤੇ ਐ ਤਿੰਨ ਕੇਸ ਜਿੱਤੇ ਹੁਣ ਦਾ ਹੀ ਕੋਰਟ ਚੋਂ ਤਿੰਨ ਕੇਸ ਜਿੱਤੇ ਸੀ ਅਸੀਂ ਇਸ ਵਾਰੀ ਕੇਸ ਚੋਂ ਹਾਰ ਗਏ ਫਿਰ ਵੀ ਤੁਹਾਡੇ ਬੰਦੇ ਨੇ ਬਹੁਤ ਕੋਸ਼ਿਸ਼ ਕੀਤੀ ਐ ਵੀ ਚਲੋ ਨਹੀਂ ਗਏ ਜਾਂ ਹੁਣ ਵੀ ਭੱਜੇ ਅਸੀਂ ਸਾਰੇ ਵੀ ਅਸੀਂ ਇੱਥੇ ਜਿਹੜਾ ਵੀ ਕੋਈ ਮੰਤਰੀ ਆਂਦਾ ਸੀ ਵੋਟਾਂ ਦੇ ਟਾਈਮ ਤੇ ਸਾਨੂੰ ਇਹੀ ਕਹਿੰਦੇ ਸੀ ਤੁਸੀਂ ਇਸ ਮਹੱਲੇ ਦੇ ਅਸੀਂ ਤੁਹਾਡੇ ਨਾਲ ਆ ਪਾਵਰ ਕਾਮ ਕਹਤੀ ਹੈ ہماری ਜਗਾ ਹੈ ਤਾਂ ਹਮ ਕਹਤੇ ਹਮਾਰੀ ਹੈ ਪਾਵਰ ਕਾਮ ਪਹਿਲੇ ਕਿਉਂ ਨਹੀਂ ਉઠી ਪਾਵਰ ਕਾਮ ਕਿਉਂ ਬੈਠੀ ਸੀ ਪਾਵਰ ਕਾਮ ਨੇ ਪਹਿਲੇ ਕਿਉਂ ਨਹੀਂ ਉਟਾਲਾ ਬੀ ਮੀਟਰ ਕਿਉਂ ਲਗਵਾ ਕੇ ਦੀ ਹਮੇ ਕਿਉਂ ਵਾਟਰ ਸਪਲਾਈ ਦਿੰਦੀ ਕਿਉਂ ਤੁਹਾਨੂੰ ਇੱਥੇ ਬਿਜਲੀ ਦਾ ਵਿਭਾਗ ਮੈਂ ਤਾਂ ਕਿਉਂ ਪਾਣੀ ਦਿੱਤਾ ਕਿਉਂ ਇੱਥੇ ਗ੍ਰਾਂਟ ਦਿੱਤੀ ਆ ਇਹ ਤੇ ਪੂਰੇ ਕਤੋਗੜ 40 ਪਿਆ ਘਾਰੇ ਸਿਸਟਮ ਘਰਾਟ ਮਿਲੀ ਆਵਾਜ਼ ਯੋਜਨਾ ਹੁਣੇ ਹੀ ਮਿਲੀ ਹੈ 50 40 ਕ ਸੱਟ ਘਰਾਂ ਨੂੰ ਆਵਾਜ਼ ਜਦ ਹਾਂਜੀ ਮਿਲੀ ਹੈ ਤੇ ਕਿਉਂ ਦਿੱਤੀ ਜਰ ਪਤਾ ਸੀ ਵੀ ਪਾਵਰ ਕਮ ਦੀ ਜਗਾ ਤੁਸੀਂ ਕਿਉਂ ਦਿੱਤੀ ਹੈ ਨਹੀਂ ਜਿਸਤੀ ਨਹੀਂ ਹੈ ਪਰ ਵੈਸੇ ਹੈ ਅਸੀਂ ਮੋਲ ਲੈ ਰੱਖੀ ਹੈ ਕਚਹਿਰੀਆਂ ਅਸੀਂ ਜਿਵੇਂ ਯਹਾਂ ਪੇ ਕੋਈ ਰਹਿੰਦਾ ਤਾਂ ਪ੍ਰਾਪਰਟੀ ਅਸੀਂ ਮੋਲ ਲਈ ਹੈ ਫਿਰ 84 ਮੈਂ ਅਸੀਂ ਪ੍ਰਾਪਰਟੀ ਲਈ ਹੈ ਯਹਾਂ ਪੇ ਆ ਕੇ ਪਹਿਲੇ ਵੀ ਐਸੀ ਮਾਹੌਲ ਬਣਦਾ ਜਲੰਧਰ ਸ਼ਹਿਰ ਮੈਂ ਨਤੀ ਨਾ ਜਾਣਦੇ ਹੋਗੇ ਨਹੀਂ ਨਹੀਂ ਹਮਾਰੇ ਮੈਂ ਤਾਂ ਇਹ ਪਹਿਲਾ ਚਾਂਸ ਹੈ ਇੱਕ ਵਾਰ ਹੀ ਆਏ ਕੰਡਾ ਆਏ ਪੰਜਾਬੀ ਉਹ ਤੇ ਥੋੜੇ ਮਕਾਨ ਹੋ ਉੱਤੇ ਘਰ ਘੜਤੀ ਇੱਥੇ 800 ਵਾਦੀ ਕਿੱਥੇ ਜਾਏਗੀ ਦੁਨੀਆ ਛੋਟੇ ਛੋਟੇ ਬੱਚੇ ਲੈ ਕੇ ਕਿੱਥੇ ਜਾਓਗੀ ਸਰ ਅਸੀਂ ਨਹੀਂ ਜਾਣਾ ਗੁਰਦੁਆਰਿਆਂ ਨੂੰ ਗਰੰਟਾ ਹੈ ਮੰਦਰ ਨੂੰ ਗਰੰਟਾ ਹੈ ਪੀਰਾ ਫਕੀਰਾ ਨੂੰ ਗਰੰਟਾ ਦਿੱਤੀਆਂ ਨਾ ਦੋਵੇਂ ਤੁਸੀਂ ਜਮਾ ਲਟਾਣੀ ਸੀ ਸੜਕਾਂ ਤੁਸੀਂ ਬਣਾ ਕੇ ਸਭ ਕੁਝ ਕਰਕੇ ਹੁਣ ਤੁਨੀ ਕਰੇ ਹਵਾਦੀ ਠਾਲ ਰਹੀ ਹੈ ਪਰ ਅਸੀਂ ਇੱਥੋਂ ਨਹੀਂ ਜਾਣਾ ਅਸੀਂ ਇੱਥੇ ਹੀ ਬਸਣਾ ਹੈ ਪ੍ਰਸ਼ਾਸਨ ਕੋਈ ਕਾਰਵਾਈ ਕਰਨੇ ਆਤਾ ਤਾਂ ਅਸੀਂ ਨਹੀਂ ਕਰਾਂਗੇ ਹਮ ਹੁਣ ਕੇ ਅੱਗੇ ਹੋਏਗੇ ਮਰਨੇ ਕੇ ਲਈ ਤਿਆਰ ਹੈ ਦੁਨੀਆ ਕਾਮ ਛੋੜ ਰੱਖਾ ਮਰਨੇ ਕੇ ਲਈ ਤਿਆਰ ਹੈ ਮਰ ਜਾਮਾ ਕੇ ਮੱਲਾ ਅੰਨੇ ਛੋੜ ਕੇ ਬਿਲਕੁਲ ਨਹੀਂ ਜਾਣਾ ਕਹੀਂ ਤੇ ਵੀ ਨਹੀਂ ਜਾਣਾ 33 ਸਾਲ ਸਾਨੂੰ ਹੋ ਗਿਆ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਦੀਆਂ ਹੜੀਆਂ ਲਾਲਾ ਇੱਥੇ ਰਾਤੀ ਹੁਣ ਅਸੀਂ ਕਿੱਥੇ ਜਾਵਾਂਗੇ ਠੀਕ ਹੈ ਰਾਜਨੰਦਿਆ ਕੀ ਕਹਿਣਾ ਚਾਹਤੇ ਕੱਥੇ ਰਹ ਰਹੇ ਆ ਅਸੀਂ 60 ਸਾਲ ਦੇ ਸਾਨੂੰ ਜਾਣੀ ਪੰਜਾਬ ਬੱਚੇ ਬਾਤ ਜਰਮਿਆਂ ਚੱਲ ਜੇ ਪੰਜਾਬ 50 ਸਾਲ ਦੇ ਸਾਡੇ ਬੱਚੇ ਸਮਝ ਲਓਗੇ ਕਿੰਨਾ ਚਿਰ ਹੋ ਗਿਆ ਇਥੇ ਕੋਈ ਰੌਲਾ ਨਹੀਂ ਸੀਗਾ ਉਹਨਾਂ ਨੇ ਬਿਲਕੁਲ ਉਹਨਾਂ ਨੇ ਛੱਡੀ ਸੀ ਜਗਾ ਵੀ ਲੈਨ ਬਣ ਗਈ ਆ ਵੀ ਤਾਰਾ ਹੈਗੀਆਂ ਸੀ ਨਹੀਂ ਕੁਛ ਵੀ ਕੰਮ ਕਰਨਾ ਹੈਗਾ ਮਕਾਨ ਮੈਂ ਪਾਇਆ ਸਭ ਤੋਂ ਪਹਿਲਾ ਮੇਰਾ ਮਕਾਨ ਮੇਰਾ ਮਕਾਨ ਦੇਖਦੇ ਕਿ ਦੁਨੀਆਂ ਨੇ ਸਾਰਿਆਂ ਨੇ ਪਾਏ ਮਕਾਨ ਇੱਟਾਂ ਦੇ ਕੱਚੇ ਪਾਏ ਮਕਾਨ ਕੱਚੇ ਇੱਟਾਂ ਨਾਲ ਲਪਲਪਕੇ ਬਣਾਏ ਫਿਰ ਸਾਨੂੰ ਗ੍ਰਾਂਟ ਮਿਲੀ ਗ੍ਰਾਂਟ ਲਈ ਅਸੀਂ 25-2500 ਰੁਪਈਆ ਸਾਨੂੰ ਦਵਾਇਆ ਕਾਲੀਆ ਸਾਹਿਬ ਨੇ ਡੈਡੀ ਨੇ ਉਹ ਤਾਂ ਬਾਅਦ ਸਾਨੂੰ ਹੁਣ ਲੱਖ ਲੱਖ ਮਿਲਿਆ ਦੋ ਦੋ ਢਾਈ ਢਾਈ ਲੱਖ ਰੁਪਈਆ ਮਿਲਿਆ ਕੋਈ ਇਦਾਂ ਦੀ ਗੱਲ ਨਹੀਂ ਸੀ ਆ ਹੁਣ ਇਹਨਾਂ ਨੇ ਨਾ ਜਿਹੜਾ ਕਿੰਨੇ ਚਿਰ ਵਿੱਚ ਸਾਨੂੰ ਆ ਕੇ ਕਹਿੰਦਾ ਵੀ ਕੇਸ ਵੀ ਚੱਲਦਾ ਦੋ ਵਾਰੀ ਕੇਸ ਵੀ ਜਿੱਤ ਗਏ ਅਸੀਂ ਦੋ ਵਾਰੀ ਜਿੱਤੇ ਆ ਪਾਵਰਕਾਮ ਕੇ ਹਾਂਜੀ ਕੇ ਜਿੱਤੇ ਦੋ ਵਾਰੀ ਨਵੇਂ ਸ਼ਹਿਰੋ ਜਿੱਤੇ ਆ ਫਿਰ ਬਾਕੀ ਸਾਰਾ ਮਤਲਬ ਹੈ ਕੋਈ ਗੱਲ ਨਹੀਂ ਸੀ ਹੈਗੀ ਕੋਨੇ ਨਾਲ ਆ ਕੇ ਇੱਕ ਦਮ ਸਾਨੂੰ ਕਹਿਤਾ ਕਿ ਸਵਾਨ ਚੱਕਰ ਉਸੇ ਢਾੜਣਾ ਕਿੱਦਾਂ ਚਲ ਜਾਈਏ ਇਥੇ ਬੱਚੇ ਮਰੂਗੇ ਸਾਡੇ ਅਸੀਂ ਮਰਾਂਗੇ ਮੋਰੇ ਹੋ ਕੇ ਜਗਾ ਨਹੀਂ ਛੱਡਣੀ ਅਸੀਂ ਜੈਸੇ ਦੇਖਦੇ ਹੋ ਕਿ ਬਿਜਲੀ ਦੇ ਮੀਟਰ ਲਗਾਏ ਗਏ ਹਮੇਸ਼ਾ ਲੱਗੇ ਪਾਣੀ 12 ਕੁਸ਼ ਬਿਜਾਤਾ ਨਹੀਂ ਲੀਆਂ ਸਾਡੇ ਬਾਕੀ ਅਸੀਂ ਜਗਾ ਨਹੀਂ ਛੱਡ ਸਕਦੇ ਅਸੀਂ ਇਹੀ ਹੱਥ ਜੋੜਦੇ ਆ ਉਹਨਾਂ ਦੇ ਮੋਰੇ ਜਿਨ੍ਹਾਂ ਨੇ ਕੰਮ ਕੀਤਾ ਸਭ ਤੋਂ ਕਿਸ਼ਤਾਂ ਲੈ ਲੈਣ ਤੇ ਜਗਾ ਨਹੀਂ ਛੱਡ ਅਸੀਂ ਹਾਂ ਅਸੀਂ ਪੈਸਾ ਪਰੋ ਗਏ